ਕੁੜੀਆਂ ਚੱਕਰਾਂ 'ਚ ਨਾ ਪਾਓ, ਨਜ਼ਾਰੇ ਨਜ਼ਾਰੇ ਲਓ ਬਸ।
ਹਾਲੇ ਤੱਕ ਧੋਖਾ ਨਹੀਂ ਮਿਲਿਆ ਨਾ ਭਰਾ ਨੂੰ।
ਤੇ ਤੁਹਾਨੂੰ ਧੋਖਾ ਨਹੀਂ ਮਿਲਿਆ ਹਲੇ?
ਆਹੀ ਲਾਈਫ ਆ। ਧੋਖਾ ਦਾ ਕੀ ਦੱਸੀਏ, ਬਾਹਲਾ ਵੱਡਾ ਲਈ ਫਿਰਦੇ ਆ।
ਕੁੜੀਆਂ ਸਾਰੀਆਂ ਧੋਖੇਬਾਜ਼ ਹੁੰਦੀਆਂ ਭਰਾ।
ਇਹ ਭਾਈ ਦਾ ਜ਼ਿਆਦਾ ਦਿਲ ਟੁੱਟਿਆ ਲੱਗਦਾ ਮੈਨੂੰ।
ਇਹ ਤੇ
ਸਹੀ ਹੈ, ਸਹੀ ਹੈ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਕੁੜੀਆਂ ਬਾਰੇ?
ਆ ਜਿਹੜੀਆਂ ਭਾਜੀ ਹਿਮਾਚਲੋਂ ਆਈਆਂ ਨਾ, ਗੰਦ ਪਾਇਆ ਇਹਨਾਂ ਨੇ, ਪੈਸੇ ਖਾ ਖਾ ਕੇ ਭੱਜ ਜਾਂਦੀਆਂ ਵੀਰੇ। ਇਹ ਇਹੋ ਜਿਹੀ ਹੁੰਦੀਆਂ ਕੁੜੀਆਂ।
ਕੁੜੀਆਂ ਦੇ ਕੁੜੀਆਂ ਦੇ ਚੱਕਰਾਂ 'ਚ ਨਾ ਪਾਓ ਭਰਾ, ਇਹ ਲਾਈਫ ਬਰਬਾਦ ਕਰ ਦੇਣਗੇ। ਹਾਂ,
ਬੇਲੀਆਂ ਨਾਲ ਬੈਠੋ, ਵਧੀਆ ਮਹਿਫਿਲ ਜਮਾਓ,
ਹੋਰ
ਮਹਿਫਿਲ ਕਿੱਦਾਂ ਜਮਾਓ?
ਪੈਗ ਸ਼ੈਗ ਲਾਓ ਆਪਦੇ।
ਪੈਗ ਸ਼ੈਗ ਲਾਓ, ਹੋਰ ਬ- ਸਾਰਾ ਕੁਝ ਦੱਸਣਾ ਥੋੜੀ ਪਏਗਾ, ਘਰੇ ਜਾ ਸਕਦੀ ਹੈ।
ਨਹੀਂ ਬਾਈ, ਕੁੜੀਆਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ, ਕੁੜੀਆਂ ਚੱਕਰਾਂ 'ਚ ਨਾ ਪਾਓ, ਨਜ਼ਾਰੇ ਨਜ਼ਾਰੇ ਲਓ ਬਸ।
ਹਾਲੇ ਤੱਕ ਧੋਖਾ ਨਹੀਂ ਮਿਲਿਆ ਨਾ ਭਰਾ ਨੂੰ।
ਤੇ ਤੁਹਾਨੂੰ ਧੋਖਾ ਨਹੀਂ ਮਿਲਿਆ ਹਲੇ?
ਆਹੀ ਲਾਈਫ ਆ। ਧੋਖਾ ਦਾ ਕੀ ਦੱਸੀਏ, ਬਾਹਲਾ ਵੱਡਾ ਲਈ ਫਿਰਦੇ ਆ।
ਮੈਂ ਕਿ ਤੁਸੀਂ ਸਾਰੇ ਤੇ ਕੁੜੀਆਂ ਨੂੰ ਧੋਖੇ ਵਖਾਈ ਬੈਠੇ ਹੋਏ ਹੋ, ਹੈਂ? ਚਲੋ ਇਹ ਵੀ ਗੱਲ ਦੇਖੀ ਜਾ ਸਕਦੀ ਹੈ, ਕੁੜੀਆਂ ਧੋਖਾ ਵੀ ਦਿੰਦੀਆਂ, ਕਈ ਨਹੀਂ ਵੀ ਦਿੰਦੀਆਂ। ਤੇ ਸਭ ਤੋਂ ਜ਼ਿਆਦਾ ਤਗੜੀ ਯਾਰੀ ਕਿਹਦੀ ਹੁੰਦੀ ਹੈ, ਕੁੜੀਆਂ ਦੀ ਕਿ ਮੁੰਡਿਆਂ ਦੀ?
ਮੁੰਡਿਆਂ ਦੀ ਵੀਰੇ, ਇੱਕ ਸੌ ਇੱਕ ਪਰਸੈਂਟ ਮੁੰਡਿਆਂ ਦੀ। ਜਿੱਥੇ ਨਾਲ ਖੜ ਗਏ, ਉੱਥੇ ਨਾਲ ਖੜੇ ਰਹਿਣਗੇ।
ਸਹੀ ਗੱਲ ਆ ਬਈ।
ਬਿਲਕੁਲ ਐਂਡ ਤੋਂ, ਜਮਾ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਕੀ ਬਾਤ ਹੈ। ਤੁਸੀਂ ਕਹਿਣਾ ਚਾਹੋਗੇ ਮੁੰਡੇ ਦੀ ਯਾਰੀ ਬਾਰੇ?
ਮੁੰਡਿਆਂ ਦੀ ਯਾਰੀ ਬਾਈ ਪੁੱਛੋ ਨਾ, ਕੁਝ ਨਹੀਂ ਕਹਿ ਸਕਦਾ।
ਐਂਡ ਹੈ ਜੀ, ਐਂਡ ਐਂਡ ਹੈ।
ਐਂਡ
ਹਾਂਜੀ, ਤੁਸੀਂ ਇਹ ਨਹੀਂ ਬੋਲਦੇ ਭਾਈ, ਕੀ ਗੱਲ?
ਜਮ
ਬੋਲੋ ਤਾਂ ਸਹੀ ਭਾਜੀ।
ਜਮਾ ਐਂਡੇ, ਜਦੋਂ ਮਰਜੀ, ਜਦੋਂ ਅੱਧੀ ਰਾਤ ਭਾਵੇਂ ਫੋਨ ਕਰ ਲਓ, ਇੱਕ ਫੋਨ ਤੇ ਆ ਜੂਗੇ। ਇਹ ਕੋਈ ਗੱਲ ਨਹੀਂ ਵੀ ਲਾਰਾ ਲੂਰਾ ਲਾ।
ਆਏ ਕਿੱਥੋਂ ਦੀ ਹੋ ਤੁਸੀਂ? ਇੱਥੇ ਮੋਹਾਲੀ ਦੇ ਹੀ ਹੋ ਕਿ ਕਿਤੋਂ ਹੋਰ ਆਏ ਹੋ?
ਨਹੀਂ, ਆਪਾਂ ਰਾਜਸਥਾਨ ਗੰਗਾ ਨਗਰੋਂ ਆਏ ਆ।
ਤੁਸੀਂ ਗੰਗਾ ਨਗਰ ਤੋਂ ਇੱਥੇ ਮੋਹਾਲੀ ਘੁੰਮਣ ਆਏ ਹੋ?
ਹਾਂਜੀ ਹਾਂਜੀ, ਆਪਾਂ ਘੁੰਮਣ ਆਏ ਆ, ਨਜ਼ਾਰੇ ਲੈਣ ਆਏ ਆ।
ਹੋ ਗਏ ਨੇ ਯਾਰ ਮੋਹਾਲੀ ਦੇ ਫਿਰ?
ਹਾਂ, ਹਜੇ ਤਾਂ ਕਿੱਥੇ, ਹਜੇ ਤਾਂ ਆਏ ਆ, ਹੁਣ ਤਾਂ ਸ਼ੁਰੂਆਤ ਹੀ ਕਰੀ ਆ, ਲਵਾਂਗੇ ਨਜ਼ਾਰੇ।
ਸ਼ੁਰੂਆਤ ਹੀ ਥ੍ਰੀ ਬੀ ਟੂ ਤੋਂ ਕਰੀ, ਹੁਣ ਅੱਗੇ ਤੁਸੀਂ ਵੇਖ ਲਓ ਕਿਹੜੇ ਕਲੱਬ ਜਾਂਗੇ ਜਾ ਕੇ।
ਹਾਂ,
ਅੱਛਾ, ਮੰਮੀ ਤੁਸੀਂ ਕਲੱਬ ਜਾਓਗੇ ਇਸ ਤੋਂ ਬਾਅਦ?
ਤੇ ਜਾਵਾਂਗੇ ਵੀਰੇ, ਤੇ ਜਾਇਜ਼ ਗੱਲ ਹੈ।
ਕੋਈ ਗੱਲ ਨਹੀਂ, ਤੁਹਾਡੇ ਘਰਦਿਆਂ ਨੂੰ ਵੀਡੀਓ ਪਹੁੰਚੇਗੀ, ਉਹ ਤੁਹਾਨੂੰ ਭੇਜਾਂਗੇ ਚੰਗੀ ਤਰ੍ਹਾਂ ਕਲੱਬ। ਹਾਂਜੀ ਭਾਈ, ਤੁਸੀਂ ਵੀ ਤੁਸੀਂ ਭਾਈ ਤੁਸੀਂ ਤਾਂ ਬੋਲੇ ਹੀ ਨਹੀਂ। ਭਾਈ ਸ਼ਰਮਾ, ਭਾਈ ਸ਼ਰਮਾ ਰਹੇ ਥੋੜਾ ਜਿਹਾ। ਭਾਈ ਕਿੱਥੋਂ, ਕਿਹੜੇ ਸ਼ਹਿਰੋਂ?
ਮੈਂ ਰਤੀਏ ਤੋਂ ਵੀਰੇ।
ਰਤੀਏ ਤੋਂ। ਤੇ ਇੱਥੇ ਕੀ ਕਰਨਾ ਤੁਸੀਂ ਵੀ? ਐਸ਼
ਬਸ ਸਵਾਦ ਲੈਣ ਆਏ ਆ ਜੀ।
ਕਰਦੇ ਕੀ ਹੋ ਤੁਸੀਂ ਸਾਰੇ?
ਸਟੂਡੈਂਟ ਹੈ ਜੀ, ਸਟੂਡੈਂਟ
ਮੈਂ ਪੜ੍ਹਦਾ ਜੀ ਪਲੱਸ ਟੂ 'ਚ।
ਤੁਸੀਂ
ਸਟੂਡੈਂਟ।
ਗੰਦ ਪਾਇਆ ਵੀਰੇ ਸਟੂਡੈਂਟਾਂ ਨੇ, ਵਿਹਲੇ ਹੈਗੇ ਨਿਰੇ।
ਸਟੂਡੈਂਟ ਸਟੂਡੈਂਟ।
ਤੁਸੀਂ ਕਰਦੇ?
ਮੈਂ ਬਾਈ ਇੱਥੇ ਲਾਅ ਦੀ ਸਟੱਡੀ ਕਰ ਰਿਹਾ।
ਚਲੋ ਦੀ ਸਟੱਡੀ ਕਰ ਰਹੇ ਹੋ, ਐਡਵੋਕੇਟ ਵੀ ਸਾਡੇ ਨਾਲ ਨੇ।
ਨਹੀਂ ਨਹੀਂ,
ਤੇ ਤੁਸੀਂ
ਮੈਂ ਤਾਂ ਸਟੱਡੀ ਕਰ ਰਿਹਾ ਬੀਏ
ਵੀ ਇਹ ਇਹਨਾਂ ਕੈਮਰੇ ਤੋਂ ਡਰ ਕੇ ਇੱਧਰ ਨੂੰ ਦੇਖ ਕੇ ਬੋਲੋ ਨਾ।
ਬੀਏ ਕਰ ਰਿਹਾ।
ਠੀਕ ਹੈ, ਠੀਕ ਹੈ। ਹੋਰ ਕੁਝ ਦੱਸਣਾ ਪਾਰੋਗੇ ਆਪਣੇ ਬਾਰੇ?
ਕੀ ਦੱਸੀਏ ਭਾਜੀ, ਬਸ ਨਜ਼ਾਰੇ ਲੈਣ ਆਏ ਐ ਤੇ ਨਜ਼ਾਰੇ ਲੈ ਕੇ ਚਲੇ ਜਾਣਾ ਘਰਾਂ ਨੂੰ।
ਅੱਜ ਅਸੀਂ ਆਏ ਹਾਂ ਥ੍ਰੀ ਬੀ ਟੂ ਮਾਰਕੀਟ ਦੇ ਵਿੱਚ, ਜਿੱਥੇ ਕਿ ਕਾਫੀ ਮੁੰਡੇ ਦੇਖਣ ਨੂੰ ਮਿਲਦੇ ਆ, ਕੁੜੀਆਂ ਦੇਖਣ ਨੂੰ ਮਿਲਦੀਆਂ। ਅੱਜ ਅਸੀਂ ਉਹਨਾਂ ਨਾਲ ਹੀ, ਮੁੰਡਿਆਂ ਨਾਲ ਥੋੜੀ ਗੱਲਬਾਤ ਕਰਾਂਗੇ, ਥੋੜਾ ਗੱਲਬਾਤ ਕਰਕੇ ਦੇਖਾਂਗੇ ਉਹ ਕੀ ਕਰਨ ਆਏ ਆ, ਕੀ ਵਗੈਰਾ ਇੱਥੇ ਕਰਦੇ ਨੇ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਅੱਗੇ ਆ ਜਾਣ। ਭਾਈ, ਕੀ ਨਾਮ ਆਪਣਾ?
ਰਾਜਵੀਰ।
ਤੁਸੀਂ ਮੋਹਾਲੀ ਕੀ ਕਰਨ ਆਏ ਹੋ?
ਕੁਛ ਨਹੀਂ, ਮੈਂ ਨਜ਼ਾਰੇ ਲੈਣ ਆਏ ਆ, ਸਵਾਦ ਲੈਣਾ ਬਸ।
ਮੋਹਾਲੀ ਤੁਹਾਨੂੰ ਕਿਹੜਾ ਸਵਾਦ ਮਿਲਦਾ ਥ੍ਰੀ ਬੀ ਟੂ ਦੇ ਵਿੱਚ?
ਥ੍ਰੀ ਬੀ ਟੂ ਚ ਬਸ ਆਹੀ ਵੀ ਹਰਿਆਲੀ, ਸਵਾਦ, ਜਿਹੜੇ ਨੱਡੀਆਂ ਨੁੱਡੀਆਂ ਉਹੀ ਬਸ।
ਹਰਿਆਲੀ ਵੇਖਣ ਆਏ ਆ ਬਾਈ ਇਹ, ਹੋਰ ਤਾਂ ਕਾਦੀ।
ਜੋ ਸਾਨੂੰ ਪਿੰਡਾਂ 'ਚ ਨਹੀਂ ਮਿਲਦਾ, ਉਹ ਇੱਥੇ ਮਿਲਦਾ ਹੈ।
ਕੀ ਨਾਮ ਕੀ ਭਾਈ ਤੁਹਾਡਾ?
ਗੁਰਪ੍ਰੀਤ।
ਕਿ ਤੁਸੀਂ ਕਰਨ ਆਏ ਹੋ ਪਿੰਡਾਂ ਤੋਂ?
ਬਸ ਨਜ਼ਾਰੇ ਲੈਣਾ।
ਦੇਖਣ ਆਇਆ, ਨਜ਼ਾਰੇ ਲੈਣ ਆਏ, ਹੋਰ ਕੀ ਕਰਨਾ ਹੈ।
ਤੇ ਤੁਸੀਂ?
ਮੈਂ ਬਾਈ ਫਤਿਹਾਬਾਦ ਤੋਂ, ਮੇਰਾ ਨਾਮ ਗੁਰਜੰਟ ਸਿੰਘ। ਇੱਥੇ ਦੋ ਤਿੰਨ ਦਿਨ ਹੋ ਗਏ ਆਏ ਨੂੰ, ਵਧੀਆ ਨਜ਼ਾਰੇ ਨੂਰੇ ਲੈ ਰਹੇ ਆ ਬਸ।
ਚਲੋ ਤੁਹਾਨੂੰ ਫਿਰ ਆਪਾਂ ਇੱਕ ਸਵਾਲ ਵੀ ਪੁੱਛ ਹੀ ਲੈਂਦੇ ਹਾਂ ਸਾਰੇ ਮੁੰਡਿਆਂ ਨੂੰ ਕਿ ਕੁੜੀਆਂ ਕਿਹੜੀਆਂ ਜ਼ਿਆਦਾ ਧੋਖੇ ਦਿੰਦੀਆਂ, ਕਿਹੜੇ ਸ਼ਹਿਰ ਦੀਆਂ?
ਕੁੜੀਆਂ ਕੀ ਕੀ ਦੱਸਾਂ ਯਾਰ ਮੈਂ ਤੈਨੂੰ, ਚੰਡੀਗੜ੍ਹ,
ਸਾਰੀ ਪਾਸੇ ਧੋਖੇ।
ਕੁੜੀਆਂ ਹੁੰਦੀਆਂ ਧੋਖੇਬਾਜ਼ ਨੇ।
ਮੋਹਾਲੀ, ਕੁੜੀਆਂ ਸਾਰੀਆਂ ਧੋਖੇਬਾਜ਼ ਹੁੰਦੀਆਂ ਭਰਾ।
ਇਹ ਭਾਈ ਦਾ ਜ਼ਿਆਦਾ ਦਿਲ ਟੁੱਟਿਆ ਲੱਗਦਾ ਮੈਨੂੰ, ਤੁਹਾਡੇ ਦਿਲ ਜ਼ਿਆਦਾ ਟੁੱਟਿਆ ਲੱਗਦਾ ਮੈਨੂੰ।
ਇਹ ਤੇ
ਸਹੀ ਹੈ, ਸਹੀ ਹੈ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਕੁੜੀਆਂ ਬਾਰੇ?
ਆ ਜਿਹੜੀਆਂ ਭਾਜੀ ਹਿਮਾਚਲੋਂ ਆਈਆਂ ਨਾ, ਗੰਦ ਪਾਇਆ ਇਹਨਾਂ ਨੇ, ਪੈਸੇ ਖਾ ਖਾ ਕੇ ਭੱਜ ਜਾਂਦੀਆਂ ਵੀਰੇ। ਇਹ ਇਹੋ ਜਿਹੀ ਹੁੰਦੀਆਂ ਕੁੜੀਆਂ।
ਕੁੜੀਆਂ ਦੇ ਕੁੜੀਆਂ ਦੇ ਚੱਕਰਾਂ 'ਚ ਨਾ ਪਾਓ ਭਰਾ, ਇਹ ਲਾਈਫ ਬਰਬਾਦ ਕਰ ਦੇਣਗੇ। ਹਾਂ,
ਬੇਲੀਆਂ ਨਾਲ ਬੈਠੋ, ਵਧੀਆ ਮਹਿਫਿਲ ਜਮਾਓ,
ਹੋਰ
ਮਹਿਫਿਲ ਕਿੱਦਾਂ ਜਮਾਓ?
ਉਹ ਪੈਗ ਸ਼ੈਗ ਲਾਓ
ਪੈਗ ਸ਼ੈਗ ਲਾਓ, ਹੋਰ ਬ- ਸਾਰਾ ਕੁਝ ਦੱਸਣਾ ਥੋੜੀ ਪਏਗਾ, ਘਰੇ ਜਾ ਸਕਦੀ ਹੈ।
ਇਹ ਭਾਈ ਬੜੇ ਸ਼ਰੀਫ ਲੱਗ ਰਹੇ ਭਾਈ, ਤੁਸੀਂ ਬੋਲਦੇ
ਉਹ ਨਹੀਂ ਬਾਈ, ਕੁੜੀਆਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ, ਕੁੜੀਆਂ ਦੇ ਚੱਕਰਾਂ 'ਚ ਨਾ ਪਾਓ, ਨਜ਼ਾਰੇ ਨਜ਼ਾਰੇ ਲਓ ਬਸ।
ਹਾਲੇ ਤੱਕ ਧੋਖਾ ਨਹੀਂ ਮਿਲਿਆ ਨਾ ਭਰਾ ਨੂੰ।
ਤੇ ਤੁਹਾਨੂੰ ਧੋਖਾ ਨਹੀਂ ਮਿਲਿਆ ਹਲੇ?
ਆਹੀ ਲਾਈਫ ਆ। ਧੋਖਾ ਦਾ ਕੀ ਦੱਸੀਏ, ਬਾਹਲਾ ਵੱਡਾ ਲਈ ਫਿਰਦੇ ਆ।
ਮੈਂ ਕਿਹਾ ਤੁਸੀਂ ਸਾਰੇ ਤੇ ਕੁੜੀਆਂ ਧੋਖੇ ਵਖਾਈ ਬੈਠੇ ਹੋਏ ਹੋ, ਹੈਂ? ਚਲੋ ਇਹ ਵੀ ਗੱਲ ਦੇਖੀ ਜਾ ਸਕਦੀ ਹੈ, ਕੁੜੀਆਂ ਧੋਖਾ ਵੀ ਦਿੰਦੀਆਂ, ਕਈ ਨਹੀਂ ਵੀ ਦਿੰਦੀਆਂ। ਤੇ ਸਭ ਤੋਂ ਜ਼ਿਆਦਾ ਤਗੜੀ ਯਾਰੀ ਕਿਹਦੀ ਹੁੰਦੀ ਹੈ, ਕੁੜੀਆਂ ਦੀ ਕਿ ਮੁੰਡਿਆਂ ਦੀ?
ਮੁੰਡਿਆਂ ਦੀ ਵੀਰੇ, ਇੱਕ ਸੌ ਇੱਕ ਪਰਸੈਂਟ ਮੁੰਡਿਆਂ ਦੀ। ਜਿੱਥੇ ਨਾਲ ਖੜ ਗਏ, ਉੱਥੇ ਨਾਲ ਖੜੇ ਰਹਿਣਗੇ ਬਿਲਕੁਲ ਐਂਡ ਤੋਂ, ਜਮਾ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਸਹੀ ਗੱਲ ਆ ਬਈ।
ਕੀ ਬਾਤ ਹੈ। ਤੁਸੀਂ ਕਹਿਣਾ ਚਾਹੋਗੇ ਮੁੰਡੇ ਦੀ ਯਾਰੀ ਬਾਰੇ?
ਮੁੰਡਿਆਂ ਦੀ ਯਾਰੀ ਬਾਈ ਪੁੱਛੋ ਨਾ, ਕੁਛ ਨਹੀਂ ਕਹਿ ਸਕਦਾ, ਐਂਡ।
ਐਂਡ ਹੈ ਜੀ, ਐਂਡ ਐਂਡ ਹੈ।
ਹਾਂਜੀ, ਤੁਸੀਂ ਇਹ ਨਹੀਂ ਬੋਲਦੇ ਭਾਈ, ਕੀ ਗੱਲ?
ਜਮ
ਬੋਲੋ ਤਾਂ ਸਹੀ ਭਾਈ।
ਜਮਾ ਐਂਡੇ, ਜਦੋਂ ਮਰਜ਼ੀ, ਜਦੋਂ ਅੱਧੀ ਰਾਤ ਭਾਵੇਂ ਫੋਨ ਕਰ ਲਓ, ਇੱਕ ਫੋਨ ਤੇ ਆ ਜੂਗੇ, ਇਹ ਕੋਈ ਗੱਲ ਨਹੀਂ ਵੀ ਲਾਰਾ ਲੂਰਾ ਲਾ।
ਆਏ ਕਿੱਥੋਂ ਦੀ ਹੋ ਤੁਸੀਂ? ਇੱਥੇ ਮੋਹਾਲੀ ਦੇ ਹੀ ਹੋ ਕਿ ਕਿਤੋਂ ਹੋਰ ਆਏ ਹੋ?
ਨਹੀਂ, ਆਪਾਂ ਰਾਜਸਥਾਨ ਗੰਗਾ ਨਗਰੋਂ ਆਏ ਆ।
ਤੁਸੀਂ ਗੰਗਾ ਨਗਰ ਤੋਂ ਇੱਥੇ ਮੋਹਾਲੀ ਘੁੰਮਣ ਆਏ ਹੋ?
ਹਾਂਜੀ ਹਾਂਜੀ, ਆਪਾਂ ਘੁੰਮਣ ਆਏ ਆ, ਨਜ਼ਾਰੇ ਲੈਣ ਆਏ ਆ।
ਹੋ ਗਏ ਨਜ਼ਾਰੇ ਮੋਹਾਲੀ ਦੇ ਫਿਰ?
ਹਾਂ, ਹਜੇ ਤਾਂ ਕਿੱਥੇ, ਹਜੇ ਤਾਂ ਆਏ ਆ, ਹੁਣ ਤਾਂ ਸ਼ੁਰੂਆਤ ਹੀ ਕਰੀ ਆ, ਲਵਾਂਗੇ ਨਜ਼ਾਰੇ।
ਸ਼ੁਰੂਆਤ ਹੀ ਤਿੰਨ ਬੀ ਟੂ ਤੋਂ ਕਰੀ, ਹੁਣ ਅੱਗੇ ਤੁਸੀਂ ਵੇਖ ਲਓ ਕਿਹੜੇ ਕਲੱਬ ਵੱਜਾਂਗੇ ਜਾ ਕੇ।
ਹਾਂ,
ਅੱਛਾ, ਮੰਗੂ ਤੁਸੀਂ ਕਲੱਬ ਜਾਓਗੇ ਇਸ ਤੋਂ ਬਾਅਦ?
ਤੇ ਜਾਵਾਂਗੇ ਵੀਰੇ, ਤੇ ਜਾਇਜ਼ ਗੱਲ ਹੈ।
ਕੋਈ ਗੱਲ ਨਹੀਂ, ਤੁਹਾਡੇ ਘਰਦਿਆਂ ਨੂੰ ਵੀਡੀਓ ਪਹੁੰਚੇਗੀ, ਉਹ ਤੁਹਾਨੂੰ ਭੇਜਾਂਗੇ ਚੰਗੀ ਤਰ੍ਹਾਂ ਕਲੱਬ। ਹਾਂਜੀ ਭਾਈ, ਤੁਸੀਂ ਵੀ ਤੁਸੀਂ ਭਾਈ ਤੁਸੀਂ ਤਾਂ ਬੋਲੇ ਹੀ ਨਹੀਂ। ਭਾਈ ਸ਼ਰਮਾ, ਭਾਈ ਸ਼ਰਮਾ ਰਹੇ ਥੋੜਾ ਜਿਹਾ। ਭਾਈ ਕਿੱਥੋਂ, ਕਿਹੜੇ ਸ਼ਹਿਰੋਂ?
ਮੈਂ ਰਤੀਏ ਤੋਂ ਵੀਰੇ।
ਰਤੀਏ ਤੋਂ। ਤੇ ਇੱਥੇ ਕੀ ਕਰਨਾ ਤੁਸੀਂ ਵੀ? ਐਸ਼
ਬਸ ਸਵਾਦ ਲੈਣ ਆਏ ਆ ਜੀ।
ਕਰਦੇ ਕੀ ਹੋ ਤੁਸੀਂ ਸਾਰੇ?
ਸਟੂਡੈਂਟ ਹੈ ਜੀ, ਸਟੂਡੈਂਟ
ਮੈਂ ਪੜ੍ਹਦਾ ਜੀ ਪਲੱਸ ਟੂ 'ਚ।
ਤੁਸੀਂ
ਸਟੂਡੈਂਟ।
ਗੰਦ ਪਾਇਆ ਵੀਰੇ ਸਟੂਡੈਂਟਾਂ ਨੇ, ਵਿਹਲੇ ਹੈਗੇ ਨਿਰੇ।
ਸਟੂਡੈਂਟ ਸਟੂਡੈਂਟ।
ਤੁਸੀਂ ਕਰਦੇ ਚਲੋ ਦੀ ਸਟੱਡੀ ਕਰ ਰਹੇ ਹੋ, ਐਡਵੋਕੇਟ ਵੀ ਸਾਡੇ ਨਾਲ ਨੇ।
ਮੈਂ ਬਾਈ ਇੱਥੇ ਲਾਅ ਦੀ ਸਟੱਡੀ ਕਰ ਰਿਹਾ। ਨਹੀਂ ਨਹੀਂ।
ਤੇ ਤੁਸੀਂ
ਮੈਂ ਤਾਂ ਸਟੱਡੀ ਕਰ ਰਿਹਾ ਜੀ, ਬੀਏ।
ਵੀ ਇਹ ਇਹਨਾਂ ਕੈਮਰੇ ਤੋਂ ਡਰ ਕੇ ਇੱਧਰ ਨੂੰ ਦੇਖ ਕੇ ਬੋਲੋ ਨਾ।
ਬੀਏ ਕਰ ਰਿਹਾ।
ਠੀਕ ਹੈ, ਠੀਕ ਹੈ। ਹੋਰ ਕੁਝ ਦੱਸਣਾ ਪਾਰੋਗੇ ਆਪਣੇ ਬਾਰੇ?
ਕੀ ਦੱਸੀਏ ਭਾਜੀ, ਬਸ ਨਜ਼ਾਰੇ ਲੈਣ ਆਏ ਐ ਤੇ ਨਜ਼ਾਰੇ ਲੈ ਕੇ ਚਲੇ ਜਾਣਾ ਘਰਾਂ ਨੂੰ।
ਬਾਤ ਹੈ, ਕੀ ਬਾਤ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਮੁੰਡਿਆਂ ਨੇ ਬਹੁਤ ਵਧੀਆ ਜਵਾਬ ਦਿੱਤੇ ਹੈ ਕੁੜੀਆਂ ਬਾਰੇ, ਮੁੰਡਿਆਂ ਬਾਰੇ। ਇੱਥੇ ਘੁੰਮਣ ਫਿਰਨ ਆਏ ਨੇ ਤੇ ਐਸ਼ ਕਰ ਰਹੇ ਨੇ। Thank you.